ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਹਲੇ ਨਰਮ ਹੋਣਾ ਦਾਣਾ ਹੈ ਨੀ। ਸਾਰੀ ਪੱਲੀ ਪਰ ਨੂੰ ਖਿਲਾਰ ਦੋ ਚੰਗੀ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਨਾ ਸਵੇਰੇ ਸਵੇਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਹੋ ਜਾਂਦੇ ਆ, ਜਿਹੜੇ ਕੰਮ ਗਿਣਤੀ ਵਿੱਚ ਨਹੀਂ ਹੁੰਦੇ ਹੈਗੇ। ਇਹ ਐਂ ਨਹੀਂ ਹੈਗਾ ਵੀ ਸਿਰਫ ਕੱਲੀ ਰੋਟੀ ਓ ਪਕਾਉਣੀ ਹੈ ਤੇ ਹੋਰ ਵੀ ਬਹੁਤ ਜ਼ਿਆਦਾ ਡੰਗਰ ਵੱਛੇ ਦਾ ਵੀ ਕੰਮ ਹੋ ਜਾਂਦਾ। ਵਧੀਆ ਇਹ ਹੱਸਦਿਆਂ ਦੇ ਘਰ ਵਸਦੇ, ਹੱਸਣਾ ਜ਼ਰੂਰੀ ਆ। ਔਰ ਹੱਸੋ ਮਾੜਾ ਮੋਟਾ, 2 ਕਿਲੋ ਖੂਨ ਏ ਵਧੂਗਾ ਤੁਹਾਡਾ।
खून गरम हुआ हुआ है, आप कह रहे खून बढ़े।
ਤੇਰਾ ਤਾਂ ਖੂਨ ਗਰਮ ਹੋਇਆ ਹੀ ਰਹਿਣਾ, ਸਵੇਰੇ ਸਵੇਰੇ ਪੰਗਾ ਲੈ ਲੈਂਦੀ ਆ। ਇਹਦਾ ਵਲ ਤਾਂ ਕੱਢ ਲਓ ਮਾੜਾ ਜਿਹਾ, ਵਲ ਕੱਢ ਕੇ ਚੰਗੀ ਤਰ੍ਹਾਂ ਫੋਲੋ। ਚਲੋ ਜੀ, ਆਪਾਂ ਨੇ ਹੁਣ ਜੀਰੀ ਐਨ ਚੰਗੀ ਤਰ੍ਹਾਂ ਫੋਲ ਦਿੱਤੀ ਆ ਤੇ ਹੁਣ ਐਨ ਆਰਾਮ ਨਾਲ ਸੁੱਕੀ ਜਾਊਗੀ। ਅੱਜ ਧੁੱਪਾਂ ਵੀ ਥੋੜ੍ਹੀ ਜਿਹੀ ਇੰਨੀ ਹੈ ਵਧੀਆ ਜਿਹੀਆਂ ਨਹੀਂ ਨਿਕਲਦੀ ਹੈਗੀ 2 ਦਿਨ ਤੋਂ।
नहीं।
ਥੋੜ੍ਹਾ ਜਿਹਾ ਮੌਸਮ ਖਰਾਬ ਜਿਹਾ ਹੀ ਲੱਗੀ ਜਾਂਦਾ।
ये तो जूस पीने वाला हो गया। इससे अच्छा तो उसमें हुआ है।
ਨਹੀਂ, ਇਹਦੇ ਕਿੰਨੂ ਸਭ ਨਾਲੋਂ ਵਧੀਆ ਏ। ਇਹ ਝੜਦੇ ਵੀ ਘੱਟ ਨੇ ਤੇ ਮਿੱਠੇ ਵੀ ਜ਼ਿਆਦੇ ਨੇ, ਸੰਗਤਰਾ ਏ। ਦੇਖੋ ਜੀ, ਇੱਧਰ ਵੀ ਸਾਡੇ ਨਾ ਦੋ ਤਿੰਨ ਬੂਟੇ ਲਾਏ ਹੋਏ ਨੇ ਅਮਰੂਦਾਂ ਦੇ ਤੇ ਫੁੱਲਾਂ ਵਾਲੇ, ਬੈਂਗਣ ਵਾਲੇ ਤੇ ਨਾਸਪਾਤੀ ਲਾਈ ਹੋਈ, ਆਲੂ ਬੁਖਾਰਾ ਤੇ ਹੇਠਾਂ ਵੀ ਲਾਏ ਹੋਏ ਸਬਜ਼ੀ ਵਾਸਤੇ ਬੈਂਗਣ ਲਾਏ ਹੋਏ ਆ ਤੇ ਪਾਲਕ ਮੇਥੀ ਖੜੀ ਆ।
ये देखिए।
ਤੇ ਇੱਧਰ ਦੁਬਾਰੇ ਨਾ ਕਰੇਲੇ ਫੇਰ ਲੱਗਣੇ ਸ਼ੁਰੂ ਹੋ ਗਏ। ਜਿਹੜੀ ਅਸੀਂ ਬੇਲਾਂ ਪੱਟ ਕੇ ਸਿੱਟਤੀਆਂ ਤੇ ਨਾ ਉਹ ਬੀਜ ਹੇਠਾਂ ਝੜ ਗਏ ਤੇ ਛੋਟੇ ਛੋਟੇ ਦੇਖੋ ਕਿੰਨੇ ਵਧੀਆ ਕਰੇਲੇ ਲੱਗੇ ਹੋਏ ਨੇ। ਦੇਖੋ ਆਪਣੇ ਆਪ ਨਾ ਇਹਦਾ ਉੱਪਰ ਜਿਹੜਾ ਜਾਲ ਜਿਹਾ ਵਾਹਿਆ ਹੋਇਆ ਨਾ, ਉਹਦੇ ਵਿੱਚ ਨਾ ਇਸ ਤਰ੍ਹਾਂ ਕੁੰਡਲੀਆਂ ਜਿਹੀਆਂ ਬਣਾ ਲਈਆਂ ਤੇ ਬਹੁਤ ਜ਼ਿਆਦਾ ਕਰੇਲੇ ਲੱਗੇ ਹੋਏ ਨੇ।
दीदी, साग कैसा रहे?
ਚਲੋ ਵਧੀਆ ਹੈ, ਮੋਟਰ ਤੇ ਘੁੰਮੇ ਆਈ ਆ।
हाँ, वो मोटर को ना बहुत ही लोग साग तोड़ रहा था बहुत।
ਹਾਂ, ਚੱਲ ਵਧੀਆ, ਆਏ ਆਏ ਆ ਨਾ, ਖਾਣੇ ਪੀਣੇ ਵਾਲੀ ਚੀਜ਼ ਆ। ਮੈਂ ਤੁਹਾਡੇ ਆਉਂਦੇ ਨੂੰ ਨਾ ਪਾਲਕ ਤੋੜ ਲਈ ਆ।
ये देखिए कितना अच्छी साग है।
ਦੇਖਾ ਤਾਂ ਇਹ ਸਾਗ ਤੁਸੀਂ ਵਧੀਆ ਲੈ ਕੇ ਆਈ ਆ, ਨਾਲੇ ਨਰਮ ਨਰਮ ਪੱਤਾ ਹੈ। ਇਹ ਉਹਦਾ ਸਾਗ ਆ, ਇਹ ਤੋੜੀਏ ਦਾ।
तोड़िए।
ਤੋੜੀਆ ਤੋੜੀਆ ਕਹਿੰਦੇ ਇਹਨੂੰ।
ਇਹ ਵਧੀਆ। ਇਹਦੇ ਵਿੱਚ ਨਾ ਥੋੜੀ ਜਿਹੀ ਪਾਲਕ ਹੋਰ ਤੋਂ ਵੱਢ ਲਿਆ ਉੱਥੇ ਤੇ। ਉਹ ਜਿਹੜੀ ਆਪਣੇ ਵਿਹੜੇ ਦੇ ਵਿੱਚ ਪਾਲਕ ਨਹੀਂ ਖੜੀ ਹੈਗੀ, ਉਹ ਤੋੜ ਲਿਓ।
चाकू ला दे।
ਦਾਤੀ ਕਿੱਥੇ ਰੱਖ ਲਈ ਉੱਧਰ? ਹਾਂ, ਚਾਕੂ ਲਿਆ ਦੇ ਰੇਖਾ ਨੂੰ। ਇਹਦਾ ਨਾ ਸਾਗ ਇੰਨਾ ਜ਼ਿਆਦਾ ਵਧੀਆ ਬਣਦਾ, ਇਹਦੀ ਭੁਰਜੀ ਵੀ ਬਣਦੀ ਹੈ, ਬਹੁਤ ਵਧੀਆ ਹੈ। ਹਾਂ, ਵਿੱਚ ਇਹਦੇ ਨਾ ਬਹੁਤ ਚੀਜ਼ਾਂ ਪਾ ਕੇ ਨਾ, ਤਾਂਦਲਾ ਪਾ ਕੇ, ਕੌ ਮੱਕੀ ਪਾ ਕੇ, ਜਦ ਸਾਗ ਦਾ ਸੀਜ਼ਨ ਨਹੀਂ ਹੁੰਦਾ ਨਾ, ਫਿਰ ਕਹਿੰਦੇ ਬਹੁਤ ਜ਼ਿਆਦਾ ਇਹਦੀ ਭੁਰਜੀ ਵੀ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਹ ਜਿਹੜਾ ਇਹ ਹੁੰਦਾ ਨਾ ਰੇਲੀ ਸਾਗ ਹੁੰਦਾ ਨਾ ਹਤੋੜੀਏ ਦਾ, ਇਹਦਾ ਸਾਗ ਨਾ ਪੀਲਾ ਪੀਲਾ ਬਣਦਾ, ਬਹੁਤ ਜ਼ਿਆਦਾ ਟੇਸਟੀ ਬਣਦਾ।
सिर्फ पत्ता ही तोड़ना है?
ਹਾਂ ਹਾਂ। ਦੇਖੋ ਜੀ, ਹੁਣ ਅਸੀਂ ਨਾ ਸਾਗ, ਰੇਖਾ ਉਹਨੀ ਸਾਗ ਲਿਆਈਆਂ ਏ ਤੇ ਇਹਨੂੰ ਸਾਫ਼ ਕਰਕੇ ਰੱਖ ਦਾਂਗੇ ਤੇ ਸਵੇਰੇ ਸਾਜਰੇ ਬਣਾਵਾਂਗੇ। ਦੇਖੋ ਜੀ, ਸਾਗ ਨੂੰ ਨਾ ਸਾਰਿਆਂ ਦੀ ਨਾ ਮਨਪਸੰਦ ਚੀਜ਼ ਹੈ ਸਾਗ ਤਾਂ, ਇਹ ਖੁਸ਼ ਹੋ ਕੇ ਖਾਂਦੀ ਹੈ ਸਾਰੀ ਫੈਮਿਲੀ। ਨਾਲ ਹੁੰਦੀ ਹੈ ਮੱਕੀ ਦੀ ਰੋਟੀ ਤੇ ਬਹੁਤ ਵਧੀਆ ਲੱਗਦੀ ਹੈ। ਰੇਖਾ, ਆਹ ਕੰਮ ਕਰਕੇ ਨਾ ਫਿਰ ਆਪਾਂ ਨੇ ਬਾਜ਼ਾਰ ਵੀ ਜਾ ਕੇ ਆਉਣਾ ਹੈ। ਹੈਂ? ਇਹਨੂੰ ਐ ਚੰਗੀ ਤਰ੍ਹਾਂ ਧੋ ਸਵਾਰ ਕੇ ਰੱਖ ਦਈਏ, ਫਿਰ ਉਸ ਤੇ ਮਗਰੋਂ ਆਪਾਂ ਚੱਲਦੇ ਆਂ shopping ਕਰਨ। ਤੇ ਇਹਨੂੰ ਨਾ ਧੋ ਸਵਾਰ ਕੇ ਰੱਖ ਦਾਂਗੇ, ਉਸ ਤੋਂ ਬਾਅਦ ਨਾ ਫਿਰ ਅਸੀਂ ਜਾਣਾ ਹੈ ਬਾਜ਼ਾਰ। ਚਲੋ ਜੀ, ਹੁਣ ਆਪਾਂ ਸਾਗ ਲੱਗੇ ਹੋਏ ਆ ਸਵਾਰਨ। ਵੱਢ ਲਿਓ ਪਾਲਕ ਜਾ ਕੇ।
ਕਾਹ ਤੋਂ ਲੈ ਕੇ ਆਵਾਂ? ਲਫਾਫਾ ਪਿੱਛੇ ਤੇ ਹਰਾ ਪਿਆ।
ਇਹਦੇ ਵਿੱਚ ਪਾ ਲਿਆ ਤੂੰ। ਆਹ ਤਾਂ ਮੈਂ ਖੇਤ ਵਿੱਚੋਂ ਲਿਆਈ ਆ ਵੱਢ ਕੇ। ਉਹ ਦੇਖ ਕਿੰਨੀ ਵਧੀਆ ਨਰਮ ਨਰਮ ਪਾਲਕ ਹੈ, ਵੱਢ ਲਿਆ। ਦੇਖੋ ਜੀ, ਘਰ ਦੀ ਨਾ ਸਾਗ ਹੋਵੇ ਤੇ ਘਰ ਦੀ ਪਾਲਕ ਹੋਵੇ, ਬਹੁਤ ਵਧੀਆ ਸਾਗ ਬਣਦਾ ਏ। ਬਿਨਾਂ ਰੇਹ ਸਪਰੇਅ ਤੋਂ ਸਾਗ ਹੈ ਇਹ ਸਾਰਾ ਹੀ। ਸਰਦੀਆਂ ਸਰਦੀਆਂ ਤਾਂ ਰੇਖਾ ਹੋਰ ਸਬਜ਼ੀ ਖਾਣ ਨੂੰ ਨਾ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। 2-3 ਦਿਨ ਨਾ ਤੜਕ ਕੇ ਇੰਨਾ ਵਧੀਆ ਲੱਗਦਾ ਨਾ ਸਾਗ, ਬਹੁਤ ਜ਼ਿਆਦਾ ਵਧੀਆ। ਹਲੇ ਇਹਦੀ ਨਾ ਸਾਗ ਦੀ ਨਾ ਹਲੇ ਗੰਦਲ ਨਹੀਂ ਹੋਈ ਹੈਗੀ, ਇਹ ਬਿਨਾਂ ਗੰਦਲ ਤੇ ਹੀ ਹੈ ਹਲੇ। 10 ਕੁ ਦਿਨ ਤੱਕ ਤਾਂ ਫਿਰ ਇਹਨੇ ਪੱਕਣਾ ਸ਼ੁਰੂ ਹੋ ਜਾਣਾ, ਫਿਰ ਮੱਝਾਂ ਨੂੰ ਵੱਢ ਕੇ ਪਾ ਦੇਣਾ ਨਾ। ਮੈਂ ਕਿਹਾ ਤਾਂ ਛੋਟੂ ਨੂੰ, ਮੈਂ ਕਿਹਾ ਛੋਟੂ ਜਿਹੜਾ ਵੀ ਕੋਈ ਆਉਂਦਾ ਨਾ ਸਾਗ ਤੋੜਨ, ਵੀ ਉਹਨਾਂ ਨੂੰ ਕਹਿ ਦਿਓ ਵੀ ਤੋੜ ਲਓ, ਵੀ ਅਸੀਂ ਤਾਂ ਮੱਝਾਂ ਨੂੰ ਹੀ ਪਾਉਣਾ ਹੈ। ਆਏਂ ਆ ਵੀ ਸਭ ਦਾ ਹੀ ਦਿਲ ਕਰਦਾ ਨਾ ਸਾਗ ਖਾਣ ਨੂੰ। ਚਲੋ ਜੀ, ਹੁਣ ਫਟਾਫਟ ਨਾ ਆਪਾਂ ਸਾਗ ਨੂੰ ਨਾ ਸਵਾਰ ਕੇ ਰੱਖ ਲਈਏ, ਫਿਰ ਇਹ ਫਿਰ ਕਵੇਲਾ ਹੋ ਜਾਣਾ ਆਪਾਂ ਨੂੰ।
बहुत अच्छा लगता है।
ਐਤਕੀ ਤਾਂ ਦਿਨ ਵੀ ਛੇਤੀ ਓ ਛਿਪ ਜਾਂਦੇ ਆ।
बहुत जल्दी।
ਚਲੋ ਜੀ, ਇੱਥੇ ਆਪਾਂ ਨੇ ਮੱਕੀ ਦੇ ਲਿਆਂਦੇ ਤੇ ਤਿੰਨ ਚਾਰ ਥੈਲੇ, ਤੇ ਕੱਲ੍ਹ ਲਿਆਂਦੇ ਤੇ ਆਪਾਂ ਨੇ ਹੁਣ ਐਨ ਬੜੇ ਸਾਰੇ ਪੱਲੜ ਤੇ ਵਿਛਾ ਕੇ ਨਾ ਹੁਣ ਇਹਨੂੰ ਮੱਕੀ ਨੂੰ ਐਨ ਚੰਗੀ ਤਰ੍ਹਾਂ ਸੁਕਾ ਲਿਆ ਏ। ਤੇ ਇੱਧਰ ਤਿੰਨ ਮੰਜਿਆਂ ਤੇ ਵੀ ਐਨ ਚੰਗੀ ਤਰ੍ਹਾਂ ਮੱਕੀ ਸੁਕਾ ਲਈ ਹੈ। ਦੇਖੋ ਜੀ, ਫਿਰ ਇਹਨੂੰ ਸੁਕਾ ਕੇ ਨਾ ਫਿਰ ਆਪਾਂ ਰੱਖ ਲਵਾਂਗੇ, ਜਦੋਂ ਪਿਹਾਣੀ ਹੋਊਗੀ ਨਾ ਫਿਰ ਆਪਾਂ ਪੀਹਣਾ ਕਰਾਂਗੇ। ਦੇਖੋ ਜੀ, ਜਿਹੜਾ ਮੁੱਲ ਦਾ ਆਟਾ ਲਿਆਉਂਦੇ ਨਾ ਉਹ ਇੰਨਾ ਖਾਸ ਵਧੀਆ ਨਹੀਂ ਹੁੰਦਾ ਹੈਗਾ। ਉਹ ਕਈ ਵਾਰ ਅਸੀਂ ਦੇਖਿਆ ਉਹਦੇ ਵਿੱਚ ਨਾ ਕਿਰਕਲ ਜਿਹੀ ਹੁੰਦੀ ਹੈ, ਤੇ ਆਪਾਂ ਘਰ ਦੇ ਵਿੱਚ ਜਦੋਂ ਪੀਹਣਾ ਕਰਦੇ ਹਾਂ ਰੋੜੀ ਰੂੜੀ ਚੁੱਕ ਕੇ, ਤੇ ਬਹੁਤ ਵਧੀਆ ਆਟਾ ਬਣਦਾ ਏ। ਤੇ ਅਸੀਂ ਜਦ ਵੀ ਸਰਦੀਆਂ ਸ਼ੁਰੂ ਹੋ ਜਾਂਦੀਆਂ, ਤਿੰਨ ਚਾਰ ਥੈਲੇ ਪਹਿਲਾਂ ਲੈ ਲੈਂਦੇ ਹਾਂ। ਤੇ ਦੇਖੋ ਜੀ, ਮੱਕੀ ਵੀ ਬਹੁਤ ਵਧੀਆ ਤੇ ਦੇਸੀ ਮੱਕੀ ਆ। ਚਲੋ ਆਪਾਂ ਤੁਹਾਨੂੰ ਨੇੜੇ ਦਿਖਾਉਂਦੇ ਹਾਂ ਜਾ ਕੇ।
ਚਲੋ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਇਹ ਆਪਾਂ ਨੇ ਜਿਹੜੀ ਦੇਸੀ ਮੱਕੀ ਲੱਤੀ, ਇਹਦਾ ਕਲਰ ਦੇਖੋ ਕਿੰਨਾ ਵਧੀਆ ਐ ਲਾਲ ਮੱਕੀ ਹੈ ਤੇ ਇਹਦੀ ਰੋਟੀ ਵੀ ਨਾ, ਰੋਟੀ ਵੀ ਐਨ ਬਹੁਤ ਵਧੀਆ ਰੋਟੀ ਬਣਦੀ ਹੈ ਇਹਦੀ। ਨਹੀਂ, ਐਂ ਕਰੋ, ਇਹਨੂੰ ਕੱਲ੍ਹ ਨੂੰ ਪਾ ਦਿਓ, ਇਕੱਠੀ ਕਰ ਦਿਓ, ਗਰਮ ਗਰਮ ਪਾਇਓ ਢੋਲ ਦੇ ਵਿੱਚ ਫਿਰ।
3 ਵਜੇ ਕਿਹਾ ਕਹਿਣਾ ਹੁੰਦਾ ਮੈਂ।
2-3 ਕੁ ਵਜੇ ਪਾ ਦਿਓ। ਹੁਣ ਤਾਂ ਇਸ ਟਾਈਮ ਨਾ ਓਸ ਪੈ ਜਾਂਦੀ ਆ। ਬਸ ਇਹਨੂੰ ਇੱਕ ਨੇ ਚਾਰੇ ਪਾਸੇ ਦੇ ਕਵਰ ਕਰ ਦੇ। ਦੇਖੋ ਜੀ, ਅਸੀਂ ਪਾਉਣੀ ਤੀ ਮੱਕੀ ਢੋਲ ਦੇ ਵਿੱਚ, ਅਸੀਂ ਕਹਿੰਦੇ ਤੇ ਵੀ ਚਲੋ ਗਰਮ ਗਰਮ ਮੱਕੀ ਪਾ ਦੇਵਾਂਗੇ, ਤੇ ਹੁਣ ਟਾਈਮ ਹੋ ਗਿਆ ਬਹੁਤ ਜ਼ਿਆਦਾ, ਤੇ ਹੁਣ ਕਹਿੰਦੇ ਨਾ ਥੋੜੀ ਜਿਹੀ ਨਾ ਠੰਡੀ ਹੋ ਗਈ ਮੱਕੀ। ਚਲੋ ਕੱਲ ਨੂੰ ਦੁਪਹਿਰੇ ਨਾ, ਸਿਖਰ ਦੁਪਹਿਰੇ ਫਿਰ ਆਪਾਂ 3 ਕੁ ਵਜੇ ਮੱਕੀ ਢੋਲ ਦੇ ਵਿੱਚ ਪਾ ਦੂੰਗੇ ਤੇ ਗੋਲੀ ਗੁਲੀ ਲਾ ਕੇ ਰੱਖ ਦੇਵਾਂਗੇ, ਫਿਰ ਜਦੋਂ ਖਾਣੀ ਹੋਊਗੀ ਆਪਾਂ ਕੱਢ ਲਿਆ ਕਰਾਂਗੇ। ਇਹ ਛੋਟੂ ਚਲੇ ਗਿਆ ਤਾਂ ਹਰਾ ਵੱਢਣ, ਉਹਦੇ ਕਰਕੇ ਫਿਰ ਇਹਦਾ ਨਾ ਟਾਈਮ ਲੱਗ ਗਿਆ ਖੇਤਾਂ ਵਿੱਚ ਜ਼ਿਆਦੇ। ਚਲੋ ਜੀ, ਆਪਾਂ ਤੁਹਾਨੂੰ ਇੱਧਰ ਵੀ ਮੱਕੀ ਦਿਖਾਉਨੇ ਆ। ਇੱਧਰ ਵੀ ਆਪਾਂ ਨੇ ਤਿੰਨ ਮੰਜਿਆਂ ਦੇ ਉੱਪਰ ਮੱਕੀ ਸੁੱਕਣੀ ਪਾਈ ਹੋਈ ਆ। ਇਹ ਥੋੜੀ ਜੀ ਨਾ ਗਿੱਲੀ ਮੱਕੀ ਤੀ ਤੇ ਹੁਣ ਐਨ ਬਹੁਤ ਵਧੀਆ ਸੁੱਕ ਕੇ ਨਾ ਮੱਕੀ ਹੋ ਗਈ ਆ।
ਆ ਜਾ ਕੇ ਵਿੱਚੇ ਪਾ ਦੇ।
ਮੀਂਹ ਤਾਂ ਨਹੀਂ ਆਉਂਦਾ ਹੈਗਾ ਰਾਤ ਨੂੰ ਹੁਣ? ਨਹੀਂ, ਹੁਣ ਤਾਂ ਕਹਿੰਦੇ 2-3 ਦਿਨ ਧੁੱਪਾਂ ਦੱਸਦੇ ਆ। ਇੱਥੇ ਪੱਲੜ ਥੋੜਾ ਜਿਹਾ ਪਾਟਿਆ ਹੋਇਆ ਤਾਂ ਹੀ ਗਿਰ ਗਈ ਹੇਠਾਂ। ਜਦ ਇਹਦੇ ਵਿੱਚ ਮਾੜਾ ਜਿਹਾ ਕੱਪੜਾ ਵਸਾ ਦੇਣਾ ਤਾਂ। ਚਲੋ ਬਾਕੀ ਉੱਪਰ ਉੱਪਰ ਚੱਕ ਲੈ, ਜਾਨਵਰ ਚੁਗ ਲੈਣਗੇ। ਦੇਖੋ ਜੀ, ਸਾਡੀ ਨਾ ਜਿਹੜੀ ਇਹ ਪਾਰਕ ਆ ਨਾ, ਇਹ ਬਹੁਤ ਹੁਣ ਹਰੀ ਭਰੀ ਜੀ ਹੋ ਗਈ ਤੇ ਹੁਣ ਫੁੱਲਾਂ ਵਾਲੇ ਬੂਟੇ ਤਾਂ ਹਲੇ ਲਿਆ ਕੇ ਲਾ ਨਹੀਂ ਹੋਏ ਹੈਗੇ। ਤੂੰ ਵੈਸੇ ਨਾ ਹਰੇਵਾਈ ਮਾਰਨ ਲੱਗ ਗਈ ਆ ਤੇ ਬਹੁਤ ਵਧੀਆ ਲੱਗਦੀ ਆ। ਚਲੋ ਜੀ, ਹੁਣ ਆਪਾਂ ਨੇ ਨਾ ਮੱਕੀ ਨੂੰ ਐ ਚੰਗੀ ਤਰ੍ਹਾਂ ਤੇ ਕਵਰ ਕਰ ਦਿੱਤਾ ਏ। ਚਲੋ ਹੁਣ ਮੀਂਹ ਮੂੰਹ ਦਾ ਤਾਂ ਨਹੀਂ ਡਰ ਹੈਗਾ। ਨਾ ਜਿਹੜੀ ਮੰਜਿਆਂ ਤੇ ਪਈ ਆ, ਉਹ ਫੇਰ ਥੈਲਿਆਂ 'ਚ ਪਾਉਣੀ ਆ? ਇਹਨੂੰ ਤਾਂ ਮੈਂ ਕਹਿੰਦੀ ਆ ਵੀ ਜਿਹੜੀ ਮੰਜਿਆਂ ਵਾਲੇ ਪਈ ਆ ਨਾ, ਥੈਲਿਆਂ 'ਚ ਪਾ ਦਿਓ। ਤੇ ਨੈਣਾ ਦੇਵੀ ਜੀ ਨੇ ਚੜਾਈ ਆ।
ਜਾਣਾ ਔਖਾ ਹੁਣ। ਆ ਮਾਤਾ ਵਾਲੀਆਂ ਨੇ ਨਾ, ਤਾਂ ਹੀ ਗਿੱਲੀ ਕੀਤੀ ਨਾ।
ਆਹ ਵਧੀਆ ਤਾਂ ਕੱਪੜਾ ਤੇ ਜਾਏ ਪੌੜੀ ਨਾ, ਹੋਰ ਨਹੀਂ ਤਾਂ ਪੈਰ ਤਿਲਕ ਜਵੇ। ਦੇਖੋ ਜੀ, ਕਿੰਨੀ ਉਚਾਈ ਤੋਂ ਆਏ ਅਸੀਂ ਸਮਾਨ ਲੈ ਕੇ, ਕਾਫੀ ਉਚਾਈ ਹੈ ਪੌੜੀਆਂ ਦੀ। ਦੇਖੋ ਜੀ, ਇੱਧਰ ਪਏ ਨੇ ਬੇਲਣੇ।
ਫਰਕ ਆ।
ਹਾਂ ਲੈ ਮੇਰਾ ਉਹਦਾ ਕਰ ਲੈਂਦਾ ਯਾਰ, ਉਹਨਾਂ ਦਾ ਸਭ ਸੌਦਾ ਲੱਗੇਗਾ।
ਇੱਕ ਇੱਕ ਫ੍ਰੀ ਬਣ ਜਾਂਦਾ ਇਹ। 509 ਰੁਪਏ ਦਾ ਵਿਕਦਾ ਸਿਰਫ 1000 ਰੁਪਏ ਦਾ। ਵੀ ਡੇਟ ਤਾਂ ਬਹੁਤ ਆ ਫੜੋ 325।
ਡੇਟ ਹੈਗੀ, ਡੇਟ ਕਿੰਨੀ ਹੈ ਜੀ? ਇਹ ਤਾਂ ਬਹੁਤ ਹੈ ਰੇਟ।
ਦੋ ਹੀ ਪਏ ਨੇ, ਦੋਨੋਂ ਹੀ ਲੈ। ਹਾਂ, ਟੇਸਟਿੰਗ ਦਾ ਬ੍ਰਾਂਡ ਹੈ।
ਹੁਣ ਆ ਗਏ ਆਪਾਂ ਸਬਜ਼ੀ ਮੰਡੀ ਵਿੱਚ ਤੇ ਇੱਥੇ ਆਪਾਂ ਲਵਾਂਗੇ ਹੁਣ ਤਾਜ਼ੀਆਂ ਤਾਜ਼ੀਆਂ ਤੇ ਫਰੈਸ਼ ਸਬਜ਼ੀਆਂ। ਇਹ ਕਾਫੀ ਸਾਰੀ ਵੱਡੀ ਮੰਡੀ ਹੈ। ਅਸੀਂ ਕਿਹਾ ਚਲੋ ਅੱਜ ਸਬਜ਼ੀ ਆਪਾਂ ਨੇ ਲੈਣੀ ਤਾਂ ਹੈਗੀ ਓ ਆ ਤੇ ਵੱਡੀ ਮੰਡੀ ਦੇ ਵਿੱਚ ਚੱਲਦੇ ਹਾਂ।